ਮੰਡੀ ਬੋਰਡ ਨੇ ਕੱਲਾ ਫਾਈਨ ਕਿਉਂ ਕਰ ਰਹੀ ਹੈ? ਮੰਡੀ ਆਪਣੇ ਕੋਲੇ ਕਿਉਂ ਨਹੀਂ ਰੱਖਦੀ? ਠੇਕੇਦਾਰੀ ਸਿਸਟਮ ਬੰਦ ਹੀ ਕਰ ਦੇਣਾ ਚਾਹੀਦਾ ਨਾ ਪੰਜਾਬ 'ਚ। ਸਾਰੀਆਂ ਮੰਡੀਆਂ ਦਾ ਠੇਕਾ ਜਿਹੜਾ ਉਹ ਮੰਡੀ ਕੋਲ ਮੰਡੀ ਬੋਰਡ ਕੋਲੇ ਹੋਣਾ ਚਾਹੀਦਾ। ਮੰਡੀ ਬੋਰਡ ਆਪਣੇ ਆਪ ਇੱਕ ਸਲਿੱਪ ਜਿਹੜੀ ਇਹਨਾਂ ਨੂੰ ਫੀਸ ਲਾਉਣੀ ਹੈ ਉਨੀ ਲਾਵੇ ਜਿਹੜੀ ਬਣਦੀ ਹੈ। ਹੁਣ ਇੱਥੋਂ ਹੋਰ ਤੇ ਇੱਥੋਂ ਹੋਰ, ਇਸ ਤਰ੍ਹਾਂ ਦਾ ਇਹ ਜਿਹੜਾ ਕੰਮ ਹੈ ਨਹੀਂ ਹੋਣਾ। ਪਤਾ ਨਹੀਂ ਹੁਣ ਮਾਰਜਨ ਦਾ ਕਿੰਨਾ ਰਹੇਗਾ, ਸੱਚੇ ਪਾਤਸ਼ਾਹ ਕਿਰਪਾ ਕਰੇ। ਮੈਨੂੰ ਇਸ ਬਾਰੇ ਤਾਂ ਜਾਣਕਾਰੀ ਨਹੀਂ ਹੈ, ਪਰ ਮੈਨੂੰ ਲੱਗ ਰਿਹਾ, ਉਮੀਦ ਹੈ ਕਿ ਸੱਚੇ ਪਾਤਸ਼ਾਹ ਚੰਗੀ ਵੱਡੀ ਜਿੱਤ ਪ੍ਰਾਪਤ ਦੇਗਾ।
ਪੂਰੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਭਖਿਆ ਹੋਇਆ। ਅੱਜ ਤੀਹ ਤਰੀਕ ਹੈ, ਸ਼ਾਮ ਤੱਕ ਚੋਣ ਪ੍ਰਚਾਰ ਥੰਮ ਜਾਏਗਾ ਔਰ ਕਾਂਗਰਸ ਦੇ ਉਮੀਦਵਾਰ Raja Warring ਲਗਾਤਾਰ Ludhiana ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਸਬਜ਼ੀ ਮੰਡੀ ਦੇ ਵਿੱਚ ਆਏ ਨੇ, ਜਿਹੜੇ ਫੜੀ ਵਾਲੇ ਨੇ, ਜਿਹੜੇ ਸਬਜ਼ੀ ਵੇਚਣ ਵਾਲੇ ਨੇ, ਉਹ ਮਿਲ ਰਹੇ ਨੇ। ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਮੈਂ ਤਾਂ ਆਪਣੇ ਪੱਚੀ ਸਾਲਾਂ ਦੇ ਰਾਜਨੀਤਿਕ ਕੈਰੀਅਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਨਹੀਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਆਮ ਬੰਦੇ, ਛੋਟੇ ਵਿਚਾਰੇ ਸਬਜ਼ੀ ਵੇਚਣ ਵਾਲਾ, ਦੇਖੋ ਕਿ ਹਰ ਬੰਦਾ ਪਿਆਰ ਕਰ ਰਿਹਾ ਹੈ, ਹਰ ਬੰਦਾ ਪਿਆਰ ਨਾਲ ਤੁਹਾਨੂੰ ਮਿਲ ਰਿਹਾ ਹੈ। ਸੋ ਬਹੁਤ ਭਾਰੀ ਉਤਸ਼ਾਹ ਹੈ ਔਰ ਲੋਕਾਂ ਤੋਂ ਮੈਨੂੰ ਲੱਗਦਾ ਕਿ ਇਹ ਦੂਸਰੀਆਂ ਪਾਰਟੀਆਂ ਤੋਂ ਪਰੇਸ਼ਾਨ ਲੋਕ ਨੇ ਜਿਨ੍ਹਾਂ ਨੂੰ ਵਿਕਲਪ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਦਿਖਦੀ ਹੈ। ਸੋ ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਸੋਹਣਾ ਮਾਹੌਲ ਬਣਿਆ ਹੋਇਆ ਔਰ Ludhiana ਦੇ ਵਿੱਚ ਤਾਂ ਤੁਸੀਂ ਆਪ ਹੀ ਵੇਖ ਰਹੇ ਹੋ।
ਅੱਛਾ ਵੜਿੰਗ ਸਾਹਿਬ, ਬੜੀ ਤਲਖੀ ਵੇਖਣ ਨੂੰ ਮਿਲੀ। ਹੁਣ ਤਾਂ ਅੱਜ ਸ਼ਾਮ ਤੱਕ ਚੋਣ ਪ੍ਰਚਾਰ ਥੰਮ ਜਾਏਗਾ। ਬੜਾ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਦੇ ਨਾਲ ਤੁਹਾਡਾ, ਉਹ ਆਖਦੇ ਨੇ ਕਿ ਮਹਿੰਗੀ ਘੜੀਆਂ ਪਾਉਂਦੇ ਨੇ, ਗੱਡੀ ਮਹਿੰਗੀ ਹੈ ਇਹਨਾਂ ਕੋਲ। ਕਿਵੇਂ ਦੀ ਇਹ ਬਿਆਨਬਾਜ਼ੀ ਨੂੰ ਤੁਸੀਂ ਦੇਖਦੇ ਹੋ? ਆਪਸ ਦੇ ਵਿੱਚ ਤੁਸੀਂ ਕਈ ਮੁੱਦਿਆਂ ਨੂੰ ਲੈ ਕੇ।
Actually it's like Modi Sahib, Modi ਸਾਹਿਬ ਅੱਜ ਦੇਸ਼ ਦੇ ਜਿਹੜੇ ਰੀਅਲ ਇਸ਼ੂ ਹੈ ਉਹਨਾਂ ਤੇ ਗੱਲ ਨਹੀਂ ਕਰ ਰਹੇ। ਕੀ ਹਾਲ ਹੈ, ਤਕੜੇ ਹੋ?
ਜਿੱਤੇਗਾ ਨਾ ਕੀ ਜਿੱਤੇਗਾ?
ਹੈ? ਹਾਂ, ਜਿੱਤਾਂਗੇ ਤੁਹਾਡੀ ਕਿਰਪਾ ਦੇ ਨਾਲ।
ਵਕੀਲ ਸਾਹਿਬ ਨੇ ਸਾਡੇ ਬਲ ਸਾਹਿਬ, ਸੀਨੀਅਰ ਵਕੀਲ ਸਾਹਿਬ।
ਸੋ ਅੱਜ ਜਿਹੜੇ ਰੀਅਲ ਇਸ਼ੂਜ਼ ਨੇ ਉਹਨਾਂ ਤੇ ਕੋਈ ਗੱਲ ਹੀ ਨਹੀਂ ਕਰ ਰਿਹਾ। ਰੀਅਲ ਇਸ਼ੂ ਕੀ ਹੈ? ਬੇਰੋਜ਼ਗਾਰੀ ਹੈ, ਮਹਿੰਗਾਈ ਰੀਅਲ ਇਸ਼ੂ ਹੈ।
ਜਿੱਤਾਂਗੇ, ਜਿਤਾਵਾਂਗੇ,
ਲੇਕਿਨ ਗੱਲ ਹੋ ਰਹੀ ਹੈ ਮੰਗਲ ਸੂਤਰ ਦੀ ਗੱਲ ਹੋ ਰਹੀ ਹੈ, ਗੱਲ ਹੋ ਰਹੀ ਹੈ ਗੱਡੀਆਂ ਦੀ ਗੱਲ ਹੋ ਰਹੀ ਹੈ।
ਜਿੱਤਾਂਗੇ, ਲਾਵਾਂਗੇ, ਜਿੱਤਾਂਗੇ, ਜਿਤਾਵਾਂਗੇ, ਜਿੱਤਾਂਗੇ, ਜਿਤਾਵਾਂਗੇ।
ਬਿੱਟੂ ਜੀ ਨੂੰ ਇਹ ਦੱਸਣਾ ਚਾਹੀਦਾ ਕਿ ਦਸ ਸਾਲਾਂ 'ਚ ਉਹਨਾਂ ਨੇ ਕੰਮ ਕੀ ਕੀਤਾ ਹੈ, ਦਸ ਸਾਲਾਂ 'ਚ ਲੁਧਿਆਣੇ ਦੇ ਲੋਕਾਂ ਵਾਸਤੇ ਕੀ ਲੈ ਕੇ ਆਏ। ਤੁਸੀਂ ਸਾਈਕਲ ਤੇ ਤੁਰੇ ਫਿਰੋ ਭਾਵੇਂ, ਲੇਕਿਨ ਕੀ ਲੈ ਕੇ ਆਏ ਹੋ ਉਹ ਉਹਦੀ ਪਾਲਿਸੀ ਤੇ ਪਲੈਨਿੰਗ ਦੱਸੋ ਔਰ ਅੱਗੇ ਤੁਹਾਡੀ ਪਲੈਨਿੰਗ ਕੀ ਹੈ। ਸੋ ਤਿੰਨ ਵਾਰ ਤੁਹਾਨੂੰ Lok Sabha 'ਚ, ਸੰਸਦ 'ਚ ਭੇਜਤਾ, ਪ੍ਰਾਪਤੀ ਕੀ ਹੈ? ਜ਼ੀਰੋ। ਸੋ ਇਹ ਬੇਸਿਕਲੀ ਸਵਾਲ ਹੈ, ਇਹ ਬੇਸਿਕਲੀ ਮੁੱਦਾ ਹੈ।
ਅੱਛਾ ਵੜਿੰਗ ਸਾਹਿਬ, ਤੁਸੀਂ ਲਾਈਵ ਹੋਏ ਸੀ ਸਬਜ਼ੀ ਮੰਡੀ ਨੂੰ ਲੈ ਕੇ ਕੱਲ, ਪਾਰਕਿੰਗ ਦੀ ਪਰਚੀ ਦੇ ਉੱਤੇ ਫਜ਼ੂਲ ਚਾਰਜ ਕੀਤੇ ਜਾਂਦੇ ਨੇ, ਤੁਸੀਂ ਚੈਕਿੰਗ ਕੀਤੀ, ਲੋਕਾਂ ਨਾਲ ਪੁੱਛਗਿੱਛ ਕੀਤੀ?
ਮੈਂ ਹੁਣ ਇਹਨਾਂ ਨਾਲ ਬੈਠ ਕੇ ਮੀਟਿੰਗ ਕਰ ਰਿਹਾ ਹਾਂ। ਫੜੀਆਂ ਤੇ ਜਿਹੜੇ ਲੋਕਾਂ ਦੇ ਚਾਰजेस ਲੱਗੇ ਸੀ ਕਿ ਸਾਨੂੰ ਸਾਡੇ ਪੈਸੇ ਜ਼ਿਆਦਾ ਵਸੂਲੇ ਜਾਂਦੇ ਨੇ, ਠੇਕੇਦਾਰੀ ਜਿਹੜਾ ਸਿਸਟਮ ਆ ਉਹ ਬੰਦ ਹੋਣਾ ਚਾਹੀਦਾ।
ਜਿਹੜਾ ਸਿਸਟਮ ਹੈ, ਉਹ ਮੰਡੀ ਬੋਰਡ ਨੂੰ ਆਪਦੇ ਹੱਥ 'ਚ ਲੈਣਾ ਚਾਹੀਦਾ ਹੈ। ਬਿਲਕੁਲ ਮੰਡੀ ਬੋਰਡ ਆਪਣੇ ਹੱਥ 'ਚ ਲਵੇ, ਪੂਰੇ ਪੰਜਾਬ ਦਾ ਇਹ ਮਸਲਾ ਹੈ। ਠੇਕੇਦਾਰ ਤਾਂ ਜਦੋਂ ਤੁਸੀਂ ਉਹਦੇ ਤੋਂ ਪੈਸੇ ਲਓਗੇ, ਠੇਕੇਦਾਰ ਨੇ ਤਾਂ ਉਹਨੇ ਪੈਸੇ ਵਸੂਲ ਕਰਨੇ ਹੈ। ਮੈਂ ਸਮਝਦਾ ਇਹਦੇ ਵਿੱਚ ਸਰਕਾਰ ਦਾ ਜ਼ਿਆਦਾ ਕਸੂਰ ਹੈ, ਨਾ ਕਿ ਠੇਕੇਦਾਰ ਦਾ। ਵੈਨ ਠੇਕੇਦਾਰ ਨੂੰ ਤੁਸੀਂ ਅਲਾਟਮੈਂਟ ਦੇਤੀ, ਤੁਸੀਂ ਜਦੋਂ ਠੇਕੇ ਤੇ ਦੇਤੀ ਮੰਡੀ, ਫਿਰ ਉਹ ਫੜੀਆਂ ਵਾਲੇ ਤੋਂ ਪੈਸੇ ਲਏਗਾ। ਮੰਡੀ ਬੋਰਡ ਨੂੰ ਇਹ ਸਾਰਾ ਕੁਝ ਕੈਂਸਲ ਕਰਕੇ ਸਬਜ਼ੀ ਮੰਡੀਆਂ ਦੇ ਠੇਕੇ ਮੰਡੀ ਬੋਰਡ ਆਪਣੇ ਕੋਲੇ ਰੱਖੇ ਇਹ ਕੰਮ ਔਰ ਆਪਣੇ ਹਿਸਾਬ ਨਾਲ ਇਹ ਫਿਕਸਡ ਹੋਣਾ ਚਾਹੀਦਾ ਹੈ।
ਮੰਡੀ ਬੋਰਡ ਨੇ ਦੋ ਲੱਖ ਰੁਪਏ ਦਾ ਫਾਈਨ ਵੀ ਕਰ ਦਿੱਤਾ ਹੈ।
ਮੈਂ ਕਿਹਾ ਕਿ ਮੰਡੀ ਬੋਰਡ ਨੇ ਇਕੱਲਾ ਫਾਈਨ ਕਿਉਂ ਕਰ ਰਹੀ ਹੈ? ਮੰਡੀ ਆਪਣੇ ਕੋਲੇ ਕਿਉਂ ਨਹੀਂ ਰੱਖਦੀ? ਠੇਕੇਦਾਰੀ ਸਿਸਟਮ ਬੰਦ ਹੀ ਕਰ ਦੇਣਾ ਚਾਹੀਦਾ ਨਾ ਪੰਜਾਬ 'ਚ। ਸਾਰੀਆਂ ਮੰਡੀਆਂ ਦਾ ਠੇਕਾ ਜਿਹੜਾ ਉਹ ਮੰਡੀ ਕੋਲ ਮੰਡੀ ਬੋਰਡ ਕੋਲੇ ਹੋਣਾ ਚਾਹੀਦਾ। ਮੰਡੀ ਬੋਰਡ ਆਪਣੇ ਆਪ ਇੱਕ ਸਲਿੱਪ ਜਿਹੜੀ ਇਹਨਾਂ ਨੂੰ ਫੀਸ ਲਾਣੀ ਹੈ ਉਨੀ ਲਾਵੇ ਜਿਹੜੀ ਬਣਦੀ ਹੈ। ਹੁਣ ਇੱਥੋਂ ਹੋਰ ਤੇ ਇੱਥੋਂ ਹੋਰ, ਇਸ ਤਰ੍ਹਾਂ ਦਾ ਇਹ ਜਿਹੜਾ ਕੰਮ ਹੈ ਨਹੀਂ ਹੋਣਾ ਚਾਹੀਦਾ।
ਥੋੜੇ ਸ਼ਬਦਾਂ 'ਚ ਕਿੰਨਾ ਮਾਰਜਨ ਰਹੇਗਾ Raja Warring ਦਾ, ਕਿਉਂਕਿ ਕਾਫੀ ਵੱਡੇ ਤਾਦਾਦ ਤੇ ਲੋਕ ਬੜੇ ਉਤਸ਼ਾਹਿਤ ਨੇ ਤੁਹਾਨੂੰ ਲੈ ਕੇ।
ਪਤਾ ਨਹੀਂ ਹੁਣ ਮਾਰਜਨ ਦਾ ਕਿੰਨਾ ਰਹੇਗਾ, ਸੱਚੇ ਪਾਤਸ਼ਾਹ ਕਿਰਪਾ ਕਰੇ। ਮੈਨੂੰ ਇਸ ਬਾਰੇ ਤਾਂ ਜਾਣਕਾਰੀ ਨਹੀਂ ਹੈ, ਪਰ ਮੈਨੂੰ ਲੱਗ ਰਿਹਾ, ਉਮੀਦ ਹੈ ਕਿ ਅ, ਸੱਚੇ ਪਾਤਸ਼ਾਹ ਚੰਗੀ ਵੱਡੀ ਜਿੱਤ ਪ੍ਰਾਪਤ ਦੇਗਾ।
ਸੋ ਇਹ Raja Warring ਨੇ Ludhiana ਤੋਂ Lok Sabha ਦੇ ਉਮੀਦਵਾਰ ਔਰ ਲਗਾਤਾਰ ਚੋਣ ਪ੍ਰਚਾਰ ਪੂਰੇ Ludhiana ਦੇ ਵਿੱਚ ਕਰ ਰਹੇ ਨੇ, ਚਾਹੇ ਸਬਜ਼ੀ ਮੰਡੀ ਦੀ ਗੱਲ ਹੋਵੇ, ਚਾਹੇ ਪਿੰਡਾਂ ਦੀ ਗੱਲ ਹੋਵੇ, ਸ਼ਹਿਰ ਦੀ ਗੱਲ ਹੋਵੇ। ਔਰ ਜਿਸ ਤਰ੍ਹਾਂ ਦੇ ਨਾਲ ਸਾਰੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਅ, ਸਿਖਰਾਂ ਤੇ ਹੈ, ਕਿਉਂਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਔਰ ਅਸੀਂ ਤੁਹਾਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਘਰੋਂ ਨਿਕਲ ਕੇ ਤੁਸੀਂ ਆਪਣੀ ਵੋਟ ਪਾਓ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, P T C News, Ludhiana.